ਬ੍ਰਾਂਡਡ ਹੈ, ਉਹ ਆਪਣੀ ਬ੍ਰਾਂਡ ਇਮੇਜ ਨੂੰ ਮੇਨਟੇਨ ਕਰਨ ਲਈ ਇਹ ਚੀਜ਼ ਤੁਹਾਨੂੰ ਸ਼ੁੱਧਤਾ ਦਊਗੀ, ਇਹਦੇ ਬਾਰੇ ਆਪਾਂ ਫੇਰ ਸੋਚ ਸਕਦੇ ਹਾਂ।
ਠੀਕ ਹੈ।
ਜਾਂ ਤਾਂ ਤੁਸੀਂ ਚੁਣਵਾ ਦੁੱਧ ਆਪਣੀ ਅੱਖਾਂ ਦੇ ਸਾਹਮਣੇ ਕਢਾ ਲਓ।
ਮੈਂ ਚਾਹੁੰਦਾ ਤੁਸੀਂ ਦੁੱਧ ਪੀਣ ਦੇ ਪਹਿਲਾਂ ਫਾਇਦੇ ਗਿਣਾ ਦਿਓ, ਕੀ ਕੀ ਹੈਗੇ ਆ।
ਦੁੱਧ ਪੀਣ ਦੇ ਫਾਇਦੇ ਭਾਜੀ ਕਿੰਨੇ ਹੀ ਨੇ। ਸਭ ਤੋਂ ਪਹਿਲਾਂ ਤਾਂ ਦਿਮਾਗ ਨੂੰ ਰਿਲੈਕਸ ਕਰਦਾ, ਤੁਹਾਡਾ ਕਫ ਵਧਾਉਂਦਾ ਵਾ, ਤੁਹਾਨੂੰ ਨੀਂਦ ਵਧੀਆ ਲੈ ਕਰਕੇ ਆਉਂਦਾ ਵਾ, ਤੁਹਾਡੀਆਂ ਹੱਡੀਆਂ, ਨਸਾਂ, ਮਾਸਪੇਸ਼ੀਆਂ ਨੂੰ ਤਾਕਤ ਦਿੰਦਾ ਵਾ, ਤੁਹਾਡੀ ਕਮਜ਼ੋਰੀਆਂ ਨੂੰ ਦੂਰ ਕਰਦਾ ਵਾ। ਸਭ ਤੋਂ ਵੱਡੀ ਗੱਲ, ਤੁਹਾਡੇ ਤੇਜ਼ਾਬ ਬਣਿਆ ਹੋਵੇ ਨਾ, ਇੱਕ ਗਲਾਸ ਇੰਨਾ ਹੀ ਠੰਡਾ ਦੁੱਧ ਪੀ ਕੇ ਦੇਖੋ, ਤੁਹਾਨੂੰ ਠੀਕ ਹੋ ਜਾਂਦਾ। ਚੁਟਕੀ ਵਜਾਉਂਦੇ ਨਾਲ ਤੇਜ਼ਾਬ ਖਤਮ। ਮਤਲਬ ਕਿ ਤੁਹਾਡੀ ਜਿਹੜੀ ਗਰਮੀ ਪਈ ਉਸ ਨੂੰ ਉਹਨੇ ਬਾਹਰ ਕੱਢ ਕੇ ਪਰੇ ਮਾਰਿਆ। ਇਹ ਦੁੱਧ ਦੇ ਫਾਇਦੇ ਨੇ ਵੀਰ ਜੀ।
ਦੁੱਧ 'ਚ ਦੇਸੀ ਘਿਓ, ਹਲਦੀ, ਰਾਤ ਨੂੰ ਪੀਣਾ, ਦਿਨੇ ਪੀਣਾ, ਇਹ ਵੀ ਬੜਾ ਵਹਿਮ ਹੈ, ਸੌਣ ਲੱਗਿਆਂ ਦੁੱਧ ਨਹੀਂ ਪੀਣਾ ਚਾਹੀਦਾ।
ਭਾਜੀ, ਜਦੋਂ ਸੱਟ ਲੱਗਦੀ ਸੀ, ਆਪਾਂ ਦਿਨ ਟਾਈਮ ਦੇਖਦੇ ਆਂ। ਦਿਮਾਗ ਕੀ ਕਹਿੰਦੀ ਅੱਜ ਵੀ, ਦਾਦੀ ਕੀ ਕਹਿੰਦੀ ਹੈ ਕਿ ਬੇਟੇ ਤੇਰੇ ਸੱਟ ਲੱਗੀ ਹੈ ਪੁੱਤਰ, ਤੂੰ ਹਲਦੀ ਵਾਲਾ ਦੁੱਧ ਹੁਣੇ ਪੀ ਲੈ।
ਹੂੰ
ਉਦੋਂ ਕੋਈ ਟਾਈਮ ਹੁੰਦਾ ਵੈ?
ਹੂੰ
ਭਾਜੀ, ਅੰਮ੍ਰਿਤ ਨੇ ਇਹ ਚੀਜ਼ਾਂ, ਜ਼ਖਮ ਭਰਨ ਦੀ ਕਪੈਸਿਟੀ ਜਿੰਨੀ ਹਲਦੀ ਤੇ ਦੁੱਧ ਦੇ ਮਿਸ਼ਰਣ ਦੇ ਨਾਲ ਬਣਦੀ ਨਾ, ਕਿਸੇ ਚੀਜ਼ ਨਾਲ ਨਹੀਂ ਬਣਦੀ। ਦੁੱਧ ਦੇ ਵਿੱਚ ਸ਼ਹਿਦ ਗਰਮ ਚ ਨਹੀਂ ਪੀਣਾ ਚਾਹੀਦਾ, ਠਾਰ ਭਜਵਾ ਜਾਂ ਦੁੱਧ ਚ ਸ਼ਹਿਦ ਘੋਲ ਕੇ ਪੀਓ, ਉਹ ਤੁਹਾਡੀ ਮਰਦਾਨਾ ਤਾਕਤ ਨੂੰ ਠੀਕ ਕਰਦਾ ਵੈ। ਦੁੱਧ ਦੇ ਵਿੱਚ ਤੁਸੀਂ ਕਿਤੇ ਇੱਕ ਚਮਚ ਬਦਾਮ ਰੋਗਨ ਪਾ ਦਿਓ ਨਾ, ਤੁਹਾਡੀ ਇਰੈਕਸ਼ਨ ਦੀ ਪ੍ਰੋਬਲਮ ਠੀਕ ਹੋਣ ਲੱਗ ਪੈਂਦੀ ਹੈ। ਤਿੰਨ ਮਹੀਨੇ ਦਾ ਮੈਂ ਟ੍ਰਾਇਲ ਕਰਕੇ ਦੇਖਿਆ ਸੀ ਕਿ ਬੰਦਿਆਂ ਤੇ, ਨ ਜਾਣੇ ਕਿੰਨੇ ਬੰਦੇ ਜਿਨ੍ਹਾਂ ਨੂੰ ਢਿੱਲਾਪਨ ਰਹਿੰਦਾ ਸੀਗਾ, ਇਰੈਕਸ਼ਨ ਦੀ ਸਮੱਸਿਆ ਸੀਗਾ, ਸਾਰੇ ਠੀਕ ਹੋ ਗਏ।
ਹੂੰ।
ਐਡੀ ਵੱਡੀ ਤਾਕਤ ਹੈ ਦੁੱਧ ਤੇ ਬਦਾਮ ਰੋਗਨ ਦੇ, ਬਟ ਕੰਬੀਨੇਸ਼ਨ ਹਰ ਚੀਜ਼ ਲਈ ਅਲੱਗ।